ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਕਰਾਂਗੇ ਜੀ ਕਵਰ। ਝੋਟੀ ਦਿਖਾਵਾਂਗੇ ਤੁਹਾਨੂੰ, ਦੂਜਾ ਸੂਆ ਇੱਕ ਰੈਡੀ ਦੁੱਧ ਵਾਲੀ ਆ ਤੇ ਦੁੱਧ ਅਜੇ ਹੋਰ ਵੀ ਵਧਣਾ, ਮਗਰ ਵੀ ਕੱਟੀ ਤੇ ਆਪ ਵੀ ਝੋਟੀ ਚੰਗੀ ਆ। ਗੱਲਬਾਤ ਸਾਰੀ ਬਾਈ ਮਹਿਮੇ ਨਾਲ ਕਰਾਵਾਂਗੇ, ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਖਰੀਦਣਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਚੁਰਾਸੀ ਦੋ ਪਝੱਤਰ ਵੀਰੇ, ਨੜਿਨਵੇਂ ਸੱਤ ਪੰਤਾਲੀ।
ਪਿੰਡ ਆਪਣਾ ਜੀ?
ਭਦੌੜ ਵੀਰੇ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਪਾ ਵੀਰੇ।
ਤੇ ਬਾਈ ਜੀ ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ ਮਹਿਮੇ, ਤੇ ਕਿਹੜਾ ਸੂਆ ਸੂਈ ਹੈ ਬਾਈ ਇਹ?
ਹਾਂਜੀ ਬਾਈ ਜੀ। ਇਹ ਦੂਜਾ ਸੂਆ ਵੀਰੇ।
ਤੇ ਮਗਰ ਫਿਰ ਕੱਟੀ ਬੜੀ ਪਿਆਰੀ ਆ ਗਈ ਹੈ ਨਾ, ਤੇ ਨਾੜੂਆ ਨਾਲ ਹਨਾ।
ਕੱਟੀ ਆ। ਹਾਂਜੀ ਬਾਈ, ਨਾੜੂਆ ਨਾਲ।
ਕਿੰਨੇ ਦਿਨ ਹੋਇਆ ਬਾਈ ਸੂਈ ਨੂੰ?
ਸੂਈ ਨੂੰ ਇਹਨੂੰ ਵੀਰੇ ਅੱਜ ਅੱਠ ਦਿਨ ਹੋ ਗਏ।
ਅੱਠ ਦਿਨ ਸੂਈ ਨੂੰ ਹੋਇਆ।
ਹਾਂਜੀ, ਗਿਆਰਾਂ ਕਿਲੋ ਵੀਰੇ ਤਿਆਰ ਆ ਪੂਰਾ।
ਕਿੰਨਾ ਕੁ ਫਿਰ ਦੁੱਧ ਹਾਜ਼ਰ ਹੈ ਜੀ? ਖੋਲੋ ਜੀ।
ਹਾਂਜੀ
ਹੈ ਬਾਈ ਕਹਿੰਦਾ ਬਾਰਾਂ ਹੀ ਆ, ਪਰ ਗਿਆਰਾਂ, ਸਾਢੇ ਦਸ, ਗਿਆਰਾਂ ਪੂਰਾ ਜਮਾ ਨਾਪਣ ਵਾਲਾ ਹਨਾ।
ਹਾਂਜੀ ਹਾਂਜੀ ਵੀਰੇ, ਗਿਆਰਾਂ ਹੀ ਆ ਪੂਰਾ ਨਾ।
ਓਕੇ, ਗਿਆਰਾਂ ਤੋਂ ਕਹਿੰਦਾ ਟੁੱਟਦਾ ਨਹੀਂ ਜਮਾ, ਤੇ ਗਿਆਰਾਂ ਤੋਂ ਪਲੱਸ ਹੀ ਹੋਊ, ਬਾਰਾਂ ਤੋਂ ਘੱਟ ਹੋਊ ਹਨਾ।
ਝੋਟੀ ਸਮੀ ਪਲੀ ਵੀ ਬਹੁਤ ਆ ਬਾਈ।
ਸਮਝ ਬਲੀ ਵੀ ਗੜਬੇ ਵਰਗੀ ਝੋਟੀ ਪਈ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ। ਤੇ ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਦੇ ਉੱਤੇ, ਟਾਈਮ ਵੀ ਦਿਖਾਵਾਂਗੇ ਤੇ ਚਬਾਈ ਵੀ ਤੁਹਾਨੂੰ ਕਰਕੇ ਦਿਖਾ ਦਿਆਂਗੇ। ਆਹ ਦੇਖੋ ਜੀ। ਤੇ ਵੀਰ ਹੋਰ ਵੀ ਵਧੂਗੀ ਦੁੱਧ ਇਹ।
ਹਾਂਜੀ ਹਾਂਜੀ ਬਾਈ ਜੀ, ਆਰਾਮ ਨਾਲ ਹੀ। ਸਮੀ ਪਲੀ ਵੀ ਆ, ਝੋਟੀ ਜਾਨ ਵਾਲੀ ਆ।
ਤੇ ਬਾਕੀ ਕੱਲਾ ਕੱਲਾ ਥਣ ਲੱਗਿਆ ਜੀ ਸਪੇਸ ਤੇ। ਬਾਕਰ ਬਾਕੀ ਦੀ ਗੱਲ ਜਿਵੇਂ ਭੈਣ ਭਰਾ ਮੰਗ ਕਰਦੇ, ਕੱਟੀ ਵੀ ਹੈਗੀ ਹੈ ਨਾ, ਕੱਟੀ ਵੀ ਨਾਲ ਆ ਤੇ ਚਵਾਈ ਚਵੂਈ ਤੁਹਾਨੂੰ ਕਰਾਵਾਂਗੇ ਜੀ ਚੈੱਕ।
ਹਾਂਜੀ ਹਾਂਜੀ
ਕੱਲੀ ਕੱਲੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਓ, ਫਿਰ ਕਰਿਓ ਸੌਦਾ ਜੀ। ਆ ਲਓ ਜੀ, ਬੱਚਾ ਬੱਚਾ ਓਕੇ ਆ ਤੇ ਪਸਮਾ ਪਸਮੂ ਓਕੇ ਆ ਹਨਾ।
ਹਾਂਜੀ
ਬੰਨੋ ਜੀ ਫਿਰ। ਹੂੰ, ਚਾਰੇ ਥਣ ਡੰਗ ਕਰਕੇ ਕੱਢਿਆ ਫਿਰ ਹਨਾ।
ਹਾਂਜੀ ਹਾਂਜੀ ਬਾਈ ਜੀ।
ਆਹ ਦੇਖੋ ਜੀ, ਪਸਮਾ ਤੁਹਾਨੂੰ ਨੇੜੇ ਤੋਂ ਕਰਾਈਏ ਚੈੱਕ। ਚਾਰੇ ਥਣ ਨਿਕੜਵੇਂ ਸਪੇਸ ਤੇ ਬਾਕੀ ਦੁੱਧ ਰੈਡੀ ਆ। ਆ ਲਓ ਜੀ, ਬਾਲਟੀ ਦਿਖਾ ਦਿਓ। ਆ ਲਓ, ਖਾਲੀ ਬਾਲਟੀ ਤੁਸੀਂ ਦੇਖ ਸਕਦੇ ਹੋ। ਆ ਲਓ ਜੀ। ਤੇ ਬਾਈ ਫਿਰ ਨਲਕੇ ਵਰਗੀ ਆ ਨਾ ਬਾਈ।
ਮਹਾ ਬਾਈ ਇੱਕ ਨੰਬਰ ਚ ਬਾਈ।
ਹੂੰ, ਚਵਾਈ ਚਵੂਈ ਦੀ ਪ੍ਰੋਪਰ ਚੰਗੀ। ਬਾਕੀ ਦੀ ਗੱਲ ਯਾਰ ਕੋਈ ਉਵੇਂ ਗੱਲ ਹੀ ਨਹੀਂ ਹੈਗੀ ਕਿ ਧਾਰ ਕਰੜੀ ਹੋਵੇ ਜਾਂ ਕੋਈ ਹੋਰ ਹਨਾ।
ਹਾਂਜੀ ਹਾਂ, ਆਹ ਖੜਕਾ ਦੇਖ ਬਾਈ,
ਮੈਂ ਕਹਿੰਦਾ ਪੂਰੇ ਨਜ਼ਾਰੇਦਾਰ ਧਾਰ ਆ ਗਈ ਕਿਸੇ ਥੱਲੋਂ ਨਹੀਂ।
ਕੋਈ ਐ ਨਹੀਂ ਫਾਲਤੂ ਜਾਂ ਮਾਸ ਨਹੀਂ ਦੇ, ਦੁੱਧ ਹੀ ਦੁੱਧ ਦਾ ਗੱਲਾਂ।
ਹੂੰ, ਓਕੇ ਆ ਜੀ ਜਮ ਨਾ। ਬਾਕੀ ਦੀ ਗੱਲ ਜੇਰ ਜੱਪੇ ਦੀ ਸਭ ਕੁਝ ਕੰਪਲੀਟ ਤੇ ਸਾਫ਼ ਆ ਹਨਾ।
ਪਲੀ ਸਮੇਂ ਵੀ ਬਾਈ ਪੂਰੀ ਆ, ਕੋਈ ਚੱਕਰ ਵਾਲੀ ਗੱਲ ਹੀ ਹੈ ਨਹੀਂ।
ਮਗਰ ਵੀ ਕੱਟੀ, ਸੂਆ ਵੀ ਦੂਜਾ, ਨਿੱਕੀ ਹੁੰਦੀ ਵੀ ਸੂਪੀ ਫਿਰ ਹਨਾ ਪਹਿਲਾਂ।
ਹਾਂਜੀ ਹਾਂਜੀ ਹਾਂ ਵੀਰੇ।
ਹੂੰ, ਹਮੇਸ਼ਾ ਕੋਸ਼ਿਸ਼ ਕਰੀਦੀ ਹੈ ਵੀ ਤੁਹਾਨੂੰ ਚਵਾਈ ਦੇ ਟਾਈਮ ਵੀਡੀਓ ਦਿਖਾਈ ਜਾਵੇ ਸਾਰੀ ਚਵਾਈ ਕਰਕੇ, ਤੇ ਸਾਰੀ ਦਿਹਾੜੀ ਤਾਂ ਚਵਾਈ ਵੀ ਨਹੀਂ ਕਰਾਈ ਜਾਂਦੀ, ਅੱਜ ਦੋ ਤਿੰਨ ਅੰਕ ਦੀ ਕਰੀ ਹੈ ਜੀ। ਤੇ ਕਰਦੇ ਰਹਿ ਗਿਆ ਪੈਸੇ ਲੋਡ ਵੀਡੀਓ ਅਪਲੋਡ ਚੰਗੀ ਤੋਂ ਚੰਗੀ ਤੁਹਾਡੇ ਵਾਸਤੇ। ਬਾਕੀ ਦੀ ਗੱਲ ਐਂ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਵਾਸਤੇ ਵੀਡੀਓ ਹਾਜ਼ਰ ਕਰਦੇ ਰਹੀਏ। ਤੇ ਚੰਗਾ ਪਿਆਰ ਤੁਸੀਂ ਦਿੱਤਾ ਜੀ, ਤੁਹਾਡੇ ਪਿਆਰ ਦੇ ਸਦਕਾ ਆਪਾਂ ਵਧੀਆ ਵੀਡੀਓ ਅਪਲੋਡ ਕਰੀ। ਜਿਹੋ ਜਿਹੀਆਂ ਤੁਸੀਂ ਮੰਗ ਕਰਦੇ ਹੋ, ਚੰਗੀ ਤੋਂ ਚੰਗੀ ਬੈੜ ਤੇ ਚੰਗੀ ਤੋਂ ਚੰਗੀ ਝੋਟੀ ਆਪਾਂ ਕੋਸ਼ਿਸ਼ ਹਮੇਸ਼ਾ ਰੱਖਾਂਗੇ ਤੁਹਾਨੂੰ ਕਵਰ ਕਰਕੇ ਦੇਣ ਦੀ। ਰੈਡੀ ਦੁੱਧ ਵਾਲੀਆਂ ਦੀ ਆਪਾਂ ਹਮੇਸ਼ਾ ਕਵਰ ਕਰਨ ਦੇ ਚਾਹਵਾਨ ਆਂਗੇ ਵੀ ਰੈਡੀ ਦੁੱਧ ਵਾਲੀ ਹੋਵੇ, ਆਪਾਂ ਤੁਹਾਨੂੰ ਰੈਡੀ ਦੁੱਧ ਵਾਲੀ ਕਵਰ ਕਰਕੇ ਦੇ ਦਈਏ ਤੇ ਤੁਹਾਨੂੰ ਵੀ ਕੋਈ ਮਨ ਦੇ ਵਿੱਚ ਭੁਲੇਖਾ ਨਾ ਰਵੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹੋ ਜੇ ਜੀ। ਤੇ ਬਾਕੀ ਦੀ ਗੱਲ, ਜੇ ਤੁਸੀਂ ਤਿਆਰ ਦੁੱਧ ਵਾਲੀ ਲਓਗੇ ਤਾਂ ਬਹੁਤ ਫਾਇਦੇ 'ਚ ਰਹੋਗੇ, ਇਹ ਵੀ ਗੱਲ ਹੈ। ਤੇ ਬਾਕੀ ਦੀ ਦੁੱਧ ਤੁਸੀਂ ਸੇਵਾ ਕਰੋਗੇ ਤਾਂ ਚੰਗੀ ਸੇਵਾ ਕਰੋਗੇ, ਜ਼ਰੂਰ ਦੁੱਧ ਵੱਧ ਜਾਣਾ ਜੀ, ਕੋਈ ਐਸੀ ਗੱਲ ਨਹੀਂ ਹੈ ਵੀ ਸੌ ਦੇ ਵਿੱਚੋਂ ਪੰਜ ਕੁ ਪਰਸੈਂਟ ਪਸ਼ੂ ਹੁੰਦੇ ਆ ਜਿਹੜੇ ਸੇਵਾ ਵੀ ਜਿਹੜਾ ਕੋਈ ਮਰਜ਼ੀ ਪਾਈ ਚਲੋ ਨਹੀਂ ਦੁੱਧ ਦਿੰਦੇ। ਤੇ ਜਿਹੜੇ ਚੰਗੇ ਪਸ਼ੂ ਹੁੰਦੇ ਆ, ਨਸਲ ਹੁੰਦੀ ਆ, ਬਰੀਡ ਹੁੰਦੀ ਆ ਜਿਹਦੀ, ਉਹਨੇ ਦੁੱਧ ਦੇਣਾ ਹੀ ਦੇਣਾ ਹੁੰਦਾ। ਤੇ ਜਾਣਕਾਰੀ ਰੱਖਿਆ ਕਰੋ ਜੀ, ਕਿਉਂਕਿ ਚੰਗੇ ਤੋਂ ਚੰਗੇ ਪਸ਼ੂ ਦੀ ਅੱਜ ਕੱਲ੍ਹ YouTube ਦਾ ਜ਼ਮਾਨਾ ਗਾ ਤੇ Facebook ਦਾ ਜ਼ਮਾਨਾ ਗਾ, ਉਹ ਤੋਂ ਤੁਸੀਂ ਚੰਗੇ ਤੋਂ ਚੰਗੀ ਨਸਲ ਵੀ ਦੇਖ ਸਕਦੇ ਹੋ, ਉੱਥੋਂ ਸਿੱਖ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਤੇ ਅਵੇਅਰ ਜ਼ਰੂਰ ਹੋ। ਤੇ ਇੱਕ ਕੱਟੀਆਂ ਮੱਝਾਂ ਝੋਟੀਆਂ ਨਾ ਵੇਚਿਆ ਕਰੋ ਘਰੋਂ, ਤੇ ਵੱਛੀਆਂ ਨਾ ਵੇਚਿਆ ਕਰੋ। ਚੰਗੀ ਤੋਂ ਚੰਗੀ ਤੁਸੀਂ ਪੰਜ ਚਾਰ ਪਸ਼ੂ ਪਾਲੋਗੇ, ਜੇ ਤੁਹਾਡੇ 'ਚ ਡੇਢ ਲੱਖ ਲਾਉਣ ਦੀ ਨਹੀਂ ਪਹੁੰਚ ਤੇ ਜ਼ਰੂਰ ਤੁਸੀਂ ਪੰਜ ਸੱਤ ਹਜ਼ਾਰ ਦੀ, ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ ਕੱਟੀ ਲੈ ਕੇ ਪਾਲ ਲਿਆ ਕਰੋ। ਉਹਨੇ ਤੁਹਾਡੇ ਘਰੇ ਤੁਹਾਡੇ ਪਿਆਰ ਨਾਲ ਪਾਲਣਾ ਪੂਰੇ ਨਾਲ। ਆ ਲਓ ਜੀ, ਆ ਲਓ ਜੀ। ਤੇ ਪਸ਼ੂ ਹੁੰਦਾ ਜੀ ਪਿਆਰ ਦਾ, ਇਨਸਾਨ ਨਾਲ ਜੁੜੀ ਹੋਈ ਚੀਜ਼ ਹੈ ਜੀ ਇਹ। ਤੇ ਇਕੱਲਾ ਬੋਲ ਨਹੀਂ ਸਕਦੇ ਤੇ ਗੱਲਬਾਤ ਸਾਰੀ ਆਪਣੇ ਨਾਲ ਵੀ ਹੁੰਦੀ ਹੈ। ਜਿਹੜੇ ਵੀ ਭੈਣ ਭਰਾ ਨੇ ਲੈਣਾ, ਮਹੀਨੇ ਵੀਹ ਦਿਨਾਂ ਦੇ ਵਿੱਚ ਪਸ਼ੂ ਤੁਸੀਂ ਲਓ ਹੁਣ ਜ਼ਰੂਰ, ਕਿਉਂਕਿ ਹੁਣ ਥੋੜ੍ਹਾ ਜਿਹਾ ਨੋਰਮਲ ਆ ਤੇ ਗਾਂਹ ਮੱਝ ਸੁਪਨਾ ਹੋ ਜਾਣੀ ਹੈ ਕਿ ਨਹੀਂ ਬਾਈ? ਮੈਂ ਹੂੰ
ਹਾਂਜੀ ਹਾਂਜੀ ਵੀਰੇ, ਬਸ ਹੁਣ ਤੇ ਸਟਾਰਟਿੰਗ ਹੋ ਗਈ ਬਾਈ।
ਹਾਂਜੀ ਹਾਂਜੀ, ਸਟਾਰਟਿੰਗ ਆ ਥੋੜ੍ਹੀਆਂ ਧੁੰਦਾਂ ਧੰਦਾਂ ਪੈਂਦੀਆਂ ਸੀ, ਕਿਉਂਕਿ ਆਪ ਨੂੰ ਵੀ ਤੇ ਥੋੜ੍ਹਾ ਜਿਹਾ ਮੇਰਾ ਕੰਮ ਧੰਦਾ ਉਹੋ ਜਿਹਾ ਤੇ ਮੈਂ ਨਹੀਂ ਸਦੇਹਾ ਆ ਸਕਦਾ, ਕਿਉਂਕਿ ਮੈਂ ਜਦੋਂ ਬਾਰਾਂ ਵਜੇ ਤੇ ਨਹੀਂ ਵੀਡੀਓ ਪਾਉਂਦਾ, ਉਦੋਂ ਬਾਅਦ ਫੋਨ ਆਉਣ ਲੱਗ ਜਾਂਦੇ, ਵੀਰੇ ਅੱਜ ਕਰੀ ਨਹੀਂ ਕੋਈ ਵੀਡੀਓ ਅਪਲੋਡ।
ਹਾਂਜੀ ਹਾਂਜੀ
ਤੇ ਧੁੰਦ ਧੰਦ ਦਾ ਕਰਕੇ ਡਰਦੇ ਆ, ਕਿਉਂਕਿ ਜਵਾਕਾਂ ਜਾਲਿਆਂ ਵਾਲੇ ਨਹੀਂ ਨਿਕਲ ਸਕਦੇ ਨਾ ਮੈਂ ਤੜਕੇ, ਡਰ ਲੱਗਦਾ ਗੱਡੀ ਤੇ ਬਹੁਤ ਜ਼ਿਆਦਾ।
ਹਾਂਜੀ ਹਾਂ ਵੀਰੇ।
ਤੇ ਐਂ ਹੁਣ ਬਸ ਜਿਵੇਂ ਜਿਵੇਂ ਧੁੱਪ ਆਉਣ ਆਪਾਂ ਕਰਦੇ ਰਵਾਂਗੇ ਵੀਡੀਓ ਅਪਲੋਡ, ਤੇ ਹਮੇਸ਼ਾ ਕੋਸ਼ਿਸ਼ ਰੱਖਾਂਗੇ ਤੁਹਾਡੇ ਵਾਸਤੇ ਚੰਗੀ ਤੋਂ ਚੰਗੀ ਆਪਾਂ ਚਵਾਈ ਕਰਕੇ ਪਾਉਂਦੇ ਰਹੀਏ। ਤੇ ਟਾਈਮ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਟਾਈਮ ਹੈਗਾ ਜੀ ਪੰਜ ਵੱਜ ਕੇ ਚਾਲੀ ਮਿੰਟ, ਉੱਨੀ ਤਰੀਕ ਤੇ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਦਾ ਜੀ। ਜੇ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੁੰਦੀ, ਜੇ ਆਪਾਂ ਪਸ਼ੂ ਵਧੀਆ ਦਿਖਾਉਂਦੇ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਿਆ ਕਰੋ, ਕਮੈਂਟ ਕਰ ਦਿਆ ਕਰੋ ਜਰੂਰ ਵੀ ਬਾਈ ਦਾ ਕੰਮ ਕਿਹੋ ਜਿਹਾ ਲੱਗਦਾ। ਜੇ ਮਾੜਾ ਕਰਦੇ ਮਾੜਾ ਵੀ ਕਰ ਦਿਓ, ਕੋਈ ਗੱਲ ਨਹੀਂ। ਹਮੇਸ਼ਾ ਕਮੈਂਟ ਆਨ ਹੁੰਦੇ ਆ ਜੀ, ਤੁਹਾਨੂੰ ਵੀ ਪਤਾ ਹੀ ਹੈਗਾ, ਕਿਉਂਕਿ ਆਪਾਂ ਗਲਤ ਕੰਮ ਨਹੀਂ ਕਰਦੇ ਤਾਂ ਆਪਾਂ ਕਮੈਂਟ ਖੁੱਲੇ ਰੱਖ ਸਕਦੇ ਹਾਂ, ਆਪਾਂ ਨੂੰ ਕੋਈ ਝਿਜਕ ਨਹੀਂ ਕਿ ਨਹੀਂ ਬਈ ਮੈਵੇਂ।
ਹਾਂਜੀ ਹਾਂਜੀ ਵੀਰ ਜੀ।
ਤੇ ਨਹੀਂ ਕੋਈ ਭੈਣ ਭਰਾ ਨੇ ਅੱਜ ਤੱਕ ਕਿਹਾ ਤੇ ਕਰਨ ਦਾ ਵੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਵੀ ਜਿਹੜੀ ਹੁੰਦੀ ਆ ਰੇਟ ਦੀ ਗੱਲ, ਜਿਹੜਾ ਫਾਰਮਰ ਜ਼ਿਆਦਾ ਰੇਟ ਮੰਗਦਾ ਹਮੇਸ਼ਾ ਕੋਸ਼ਿਸ਼ ਕਰੀਦੀ ਉਹਦਾ ਫੋਨ ਦੇ ਉੱਤੇ ਅਗਲਾ ਕਰ ਲੈਂਦਾ, ਕਿਉਂਕਿ ਅਗਲਾ ਪੈਸੇ ਇੰਨੇ ਫਿਰ ਕਮੈਂਟ ਆਉਣ ਲੱਗ ਜਾਂਦੇ ਮੈਮੇ ਵੀ ਬਾਹਲਾ ਰੇਟ ਕਰਾਤਾ ਹਨਾ।
ਹਾਂਜੀ ਹਾਂ ਬਾਈ।
ਤੇ ਜਿਹੜਾ ਕੋਈ ਬਾਇਓ ਤੇ ਮੈਮੇ ਬਾਈ ਤੂੰ ਕਿੰਨੇ ਕੁ ਮੰਗਣੇ ਅੱਜ, ਤੂੰ ਹੀ ਦੱਸ ਪਹਿਲਾਂ ਤਾਂ ਹੁਣ
ਆਪਾਂ ਬਾਈ ਦੇਖ ਝੋਟੀ ਦੇ ਹਿਸਾਬ ਦਾ ਹੀ ਮੁੱਲ ਰੱਖਣਾ, ਨਜਾਇਜ਼ ਆਪਾਂ ਕਦੇ ਮੰਗਿਆ ਹੀ ਨਹੀਂ, ਨਾ ਮੰਗਣਾ।
ਜਾਇਜ਼ ਜਿਹੇ ਦੱਸ ਦੇ
ਆ ਲੈ ਕੱਟੀ ਨੂੰ ਦੁੱਧ ਛੱਡਤਾ ਆਪਾਂ।
ਕਿੰਨੇ ਪੈਸੇ ਦੁੱਧ। ਯਾਰ ਵਾਕਈ ਤੂੰ ਸਹੀ ਦੱਸਿਆ ਹਨਾ,
ਲੈ ਆਪਾਂ ਮੂਹਰਲੀਆਂ ਗਾੜੀਆਂ ਜਮਾ ਵੀਲੀਆਂ ਕੀਤੀਆਂ, ਮਗਰਲੀਆਂ ਦੋਨਾਂ ਦੀ ਦੁੱਧ ਛੱਡਤਾ।
ਛੱਡ ਤਾਂ ਘੱਟ ਬੱਚੇ ਨੂੰ ਵੀ ਜ਼ਰੂਰੀ ਹੈ।
ਹਲੇ ਵੀ ਦੁੱਧ ਦੋ ਢਾਈ ਕਿਲੋ ਹੋਊ ਥੱਲੇ ਕੱਢਣਾ ਹੋਵੇ।
ਜਿਹੜੇ ਹਿਸਾਬ ਨਾਲ ਕੱਢਿਆ ਫਿਰ ਉਸ ਹਿਸਾਬ ਨਾਲ ਤਾਂ ਬਾਰਾਂ ਦੇ ਕਰੀਬ ਦੁੱਧ ਹਨਾ ਬਾਈ।
ਹਾਂ ਬਾਈ ਬਾਰਾਂ ਹੀ ਆ ਯਾਰ, ਆਪਾਂ ਕਹਿੰਦੇ ਆ ਫੇਰ ਵੀ ਬੰਦੇ ਨੇ ਏਡੀ ਦੂਰੋਂ ਚੱਲ ਕੇ ਆਉਣਾ ਹੈਗਾ।
ਤੇ ਫਿਰ ਮੈਂ ਮੈਂ ਸਾਂਭ ਕੇ ਪਾਉਣੇ ਆ ਫਿਰ ਉਦੋਂ ਨਹੀਂ ਨਾ ਧਾਰਾਂ ਆਈਆਂ ਤੇ ਵੇਚ ਕੇ ਨਹੀਂ ਖੁਸ਼,
ਨਾ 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 ਬਾਈ, ਸਾਂਭ ਕੇ ਤਾਂ ਫਿਰ ਅਗਲੇ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਵਿਖਾਈਦਾ।
ਸਾਂਭ ਕੇ। ਓਕੇ ਜੀ, ਕਿਉਂਕਿ ਜਿਹੋ ਜਿਹਾ ਮੈਂ ਆਪ ਆ ਜੀ ਉਹੋ ਜਿਹੀ ਮੇਰੇ ਗਾਹਕ ਹੈਗਾ ਇਹਨਾਂ ਦੀ ਮੈਂ ਵੀਡੀਓ ਪਾਉਂਦਾ।
ਲੈ ਚੱਕ ਬਾਈ, ਲੈ ਕਰਾ ਦੇ ਬਾਈਆਂ ਦੀ ਤਸੱਲੀ।
ਤੇ ਆਹ ਦੇਖੋ ਜੀ, ਓਕੇ ਆ ਜਮਾ ਯਾਰ ਗੱਲਬਾਤ।
ਹਾਂ ਬੱਚੇ ਨੂੰ ਟਿਕਾ ਦਈਏ।
ਤੇ ਮੈਂ ਮੈਂ ਰੇਟ ਦੱਸਿਓ ਬਾਈ ਮਾੜਾ ਜਿਹਾ,
ਦੱਸ ਦਿਆਂ ਬਾਈ ਇੱਕ ਮਿੰਟ, ਲੈਣ ਦੀ ਨਹੀਂ ਦੱਸ ਦਈਏ, ਇੱਕ ਵੀਹ ਚੋਂ ਮਾਨ ਤਾਨ ਕਰ ਦਾਂਗੇ ਵੀਰੇ।
ਜਮਾ ਲੈਣ ਦੇਣ ਦੱਸ ਵੀਰ, ਜਮਾ ਤੇਰਾ ਜਾਇਜ਼ ਰੇਟ ਆ, ਭੰਨ ਤੋੜ ਮਾੜੀ ਮੋਟੀ ਮੌਕੇ ਤੇ ਜ਼ਰੂਰ ਹੋ ਜਾਣੀ ਆ, ਕਿਉਂਕਿ ਬਾਈ ਦਾ ਨਾਲ ਵੈਟਰਨਰੀ ਦਾ ਕੰਮ ਆ, ਡਾਕਟਰੀ ਦਾ ਹਨਾ, ਤੇ ਨਾਲ ਪਸ਼ੂ ਇੱਕ ਅੱਧਾ ਸ਼ੌਂਕ ਰੱਖਦਾ ਗਾ ਤੇ ਨਾਲ ਡਾਕਟਰੀ ਦੀ ਵੀ ਖਿੱਚ ਹੈਗੀ।
ਹਾਂਜੀ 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 ਹਾਂਜੀ
ਤੇ ਜੇ ਕੋਈ ਜਾਣਕਾਰੀ ਬਾਈ ਤੋਂ ਤੁਸੀਂ ਪਸ਼ੂ ਦੇ ਪ੍ਰਤੀ ਵੀ ਫ੍ਰੀ ਆਫ ਕਾਸਟ ਤੁਹਾਨੂੰ ਮਿਲਣੀ ਹੈ ਹਨਾ।
ਹਾਂਜੀ ਹਾਂ ਵੀਰੇ, ਕੁਛ ਵੀ ਬੰਦੇ ਦੇ ਕਿਸੇ ਵੀ ਤਰ੍ਹਾਂ ਦੀ ਕੋਈ।
ਤੇ ਜੇ ਕੋਈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਤੁਹਾਨੂੰ ਪਸ਼ੂ ਦੀ ਕੋਈ ਥਣ ਦੀ ਸਮੱਸਿਆ ਆਉਂਦੀ ਆ ਜਾਂ ਤੁਹਾਨੂੰ ਕੋਈ ਪਸ਼ੂ ਦੇ ਜੇਰ ਦੀ ਸਮੱਸਿਆ ਆਉਂਦੀ ਆ, ਤੁਹਾਨੂੰ ਹਰ ਟਾਈਮ ਦਵਾਈ ਜ਼ਰੂਰ ਦੱਸੂਗਾ ਕਿ ਨਹੀਂ ਬਾਈ? ਮੈਂ ਤੇ ਨੰਬਰ ਬਾਈ ਫੇਰ ਬੋਲੋ ਇੱਕ ਵਾਰੀ।
ਹਾਂਜੀ ਹਾਂਜੀ ਜ਼ਰੂਰ ਵੀਰੇ, ਜ਼ਰੂਰ। ਚੁਰਾਸੀ ਦੋ ਪਝੱਤਰ ਵੀਰੇ, ਨੜਿਨਵੇਂ ਸੱਤ ਪੰਤਾਲੀ।
ਤੇ ਪਿੰਡ ਬਾਈ ਦਾ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਐਂ ਪਿਆਰ ਦਿੰਦੇ ਰਹੋ ਜੀ ਸਾਰੇ ਵੀਰਾਂ ਦਾ। ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ।